ਫੁੱਲਾ ਜਿਹਾ ਹਨਾ,
ਹਾਂ।
ਸਰੋਂ ਫੁੱਲਾ ਜਿਹਾ ਸੋਹਣਾ ਲੱਗੂ ਸਰੋਂ ਫੁੱਲਾ ਤਾਂ।
ਹਾਂ, ਵਧੀਆ ਲੱਗੂ ਨਾ।
ਹਾਂ
ਵਧੀਆ ਲੱਗੂਗਾ ਭਾਈ, ਵਧੀਆ ਕਿਵੇਂ ਲੱਗੂਗਾ ਜਦੋਂ ਫਰੀ ਦਾ ਖਾਣ ਨੂੰ ਮਿਲਿਆ ਹੋਇਆ ਤੈਨੂੰ ਹੈ। ਲਾਤਾ ਸੈਮੀਨਾਰ ਓਏ, ਕੀ ਰਹਿ ਗਿਆ ਤੇ ਵਿਚਾਲੇ ਹਜੇ ਹੈ?
ਲਾਤਾ ਪਾਪੇ, ਲਾਤਾ ਹੈ।
ਛੇਤੀ ਨਿਬੇੜ ਦਾ ਕੰਮ ਸੈਮੀਨਾਰ ਜਿਹੜਾ ਛੇਤੀ ਨਿਬੇੜ ਦਾ ਕੰਮ ਦਾ।
ਹਾਂ ਬਾਪੇ, ਲੱਗ ਗਿਆ ਦੀਗਾ।
ਅੱਛਾ ਅੱਛਾ,
ਚੱਲੀਏ ਆਪਾਂ?
ਨਾ ਨਾ, ਜਾਣਾ ਕਿਉਂ ਹੈ? ਖੜੋ ਵਾਲੇ ਹੋਰ ਲੋਕ ਕੱਪੜੇ ਕੱਪੜੇ ਦੇ ਦੇ ਭਾਈ, ਮੈਂ ਆਪੀ ਦੇ ਦੂੰਗਾ ਕੱਪੜੇ ਪੈਸੇ ਤੈਨੂੰ, ਜਿੰਨੇ ਮਰਜ਼ੀ ਦੇ ਦੇ ਕੱਪੜੇ।
ਕੋਈ ਨਾ ਤਾਇਆ, ਦੇ ਦਿੰਦੇ ਆ।
ਬਰੀ ਬੁਰੀ ਵਾਲਾ ਦਿਖਾ ਇੰਨੇ ਹੈ, ਲਾਲ ਰੰਗ ਦਾ ਦਿਖਾ ਕੁੜੀ ਨੂੰ ਸੂਟ ਸਾਟ। ਜੋੜੇ ਵਧੀਆ ਲੈ ਰੱਖੇ ਨੇ ਹੈ। ਕਰੜਾ ਜਾਂ ਨਹੀਂ ਕਰੜਾ ਜਾਂ ਕੋਈ?
ਆਹੀ ਪਾ, ਆਹੀ ਪਾ ਦੋ ਬਈ ਬਸ ਇੱਕ। ਚੱਲੀਏ ਪਾਪੇ?
ਚੱਲਦੇ ਆ ਕੋਈ ਨਾ। ਮੈਂ ਸੀਸੇ ਵਾਲਾ ਦੇਖ ਲਾਂ ਬੂਟ ਜਾ, ਆ ਵਧੀਆ ਸੀਸਾ ਜਾ।
ਹੋਰ ਬਸ ਚੱਲਦੇ ਆ ਫਿਰ।
ਅੰਨਾ ਮੜ ਜਾ ਜਾ ਕੇ ਜਿੰਦਾ ਲਾ ਦੁਕਾਨ ਨੂੰ ਮੂਹਰੋਂ, ਕਈ ਵਾਰ ਕੋਈ ਦੇਖ ਦੁਖ ਲੈਂਦਾ ਹੈ, ਜਵਾਕ ਨੇ ਆਪਣੇ ਪਰਦੇ ਵਾਲੀ ਗੱਲ ਕਰਨੀ ਹੈ ਕੋਈ, ਜਾਂ ਭੱਜ ਕੇ ਜਾ ਕੇ ਲਾ ਕੇ।
ਕੋਈ ਨਾ ਤਾਇਆ।
ਬਸ ਦਬਾ ਦੇ ਕੱਪੜੇ ਦਾ ਮੈਨੂੰ।
ਕੋਈ ਨਾ, ਮੈਂ ਕੋਈ ਬਾਹਰੋਂ ਦੇਖ ਦੁਖ ਲੈਂਦਾ।
ਕੋਈ ਨਾ, ਮੈਂ ਚੱਲਦੇ ਆ ਸਾਫ ਕਰਕੇ। ਹਾਂ,
ਲਾਤਾ ਹੈ, ਚੱਲਦੇ ਆ।
ਚੱਲੀਏ ਆਪਾਂ। ਹੈਂ? ਹਾਏ ਹਾਏ ਹਾਏ, ਕੀ ਹੋ ਗਿਆ?
ਉਹ ਤਾਏ, ਉਹ ਤਾਏ, ਰਹਿਣ ਦੇ, ਉਹ ਬੱਸ ਮਾਰਦੇ ਨੇ ਹੁੰਦੇ ਤਾਏ।
ਓਏ।
ਉਹ ਤਾਏ, ਕੋਈ ਨਹੀਂ। ਉਹ ਤਾਏ।